ਚੇਲਿਆ, ਚੇਲਿਆ, ਆਪਣੀਆਂ ਘੁੱਟੀ ਜਾਂਦਾ, ਬਾਬੇ ਦੀਆਂ ਵੀ ਘੁੱਟ, ਜਿਹਨੇ ਤੈਨੂੰ ਚਾਰ ਰੋਟੀਆਂ ਖਵਾਣੀਆਂ।
ਬਾਬਾ ਜੀ, ਤੁਸੀਂ ਕਿਹੜਾ ਕੁਛ ਕਰਦੇ ਪਏ, ਲੰਮੇ ਪਏ ਰਹਿੰਦੇ ਤੁਸੀਂ।
ਚਾਰ ਦਿਨ ਤੱਕ ਰੋਟੀਆਂ ਨਾ ਖਵਾਉਣ, ਬਾਬੇ ਨੂੰ ਭੁੱਲ ਜਾਂਦੇ। ਚੱਲ ਲੱਤਾਂ ਘੁੱਟ।
ਯਾਰ ਬਾਬਾ ਜੀ, ਤੁਸੀਂ ਕਿੱਥੇ ਕੋਈ ਕੰਮ ਕਰਦੇ ਪਏ? ਪਿਛਲੇ ਪਿੰਡੇ ਤੁਸੀਂ ਥੂ ਥੂ ਕਰਾ ਛੱਡੀ ਆ, ਕਿਸੇ ਦਾ ਕੰਮ ਤਾਂ ਕੋਈ ਬਣਿਆ ਨਹੀਂ।
ਤੇ ਤੈਨੂੰ ਵੀ ਤਾਂ ਪਤਾ ਅਸੀਂ ਕਿਹੜਾ ਅਸਲੀ ਬਾਬੇ ਆ, ਅਸੀਂ ਤਾਂ ਰੁਪਈਆਂ ਵਾਲੇ ਆ, ਰੁਪਈਏ ਲਿੱਤੇ ਤੇ ਭੱਜ ਗਏ। ਦੰਦ ਕੱਢੀ ਜਾਈਂ, ਬੰਦਾ ਨਾ ਫੜ ਕੇ ਲਿਆਈਂ ਕੋਈ।
ਕੀ ਕਰੀਏ ਹੁਣ ਦੱਸੋ?
ਜਾ ਪਿੰਡ ਜਾ, ਕੋਈ ਬੰਦਾ ਬੁੰਦਾ ਫੜ ਕੇ ਲਿਆ।
ਜਾਨਾ ਮੈਂ ਬਾਈ ਚੱਲ।
ਇੱਥੇ ਗੱਲਾਂ ਦਾ ਕੜਾਹ ਬਣਾਉਂਦਾ ਰਹਿੰਦਾ ਸਾਰਾ ਦਿਨ।
ਬਾਬਾ ਜੀ, ਬਾਬਾ ਜੀ, ਤੁਸੀਂ ਕੀ ਕਰੀ ਜਾਂਦੇ ਹੋ? ਅੱਖਾਂ ਬੰਦ ਕਰੋ, ਗਾਹਕ ਆ ਰਿਹਾ, ਗਾਹਕ। ਚਲੋ ਭਗਤਾ, ਆ ਜਾ, ਆ ਜਾ, ਆ ਜਾ ਫਟਾਫਟ।
ਜੀ ਸਰ ਜੀ ਸਰ।
ਕਿੱਦਾਂ?
ਵਧੀਆ, ਵਧੀਆ।
ਕੀ ਦੁੱਖ ਤਕਲੀਫ ਹੈ ਮੁੰਡੇ?
ਇਹ ਬਾਬਾ ਜੀ, ਇਹ ਕਹਿੰਦਾ ਮੈਂ 10ਵੀਂ ਚ ਪਾਸ ਹੋਣਾ ਵਾ।
10ਵੀਂ ਚ ਪਾਸ? ਉਹ ਤਾਂ ਹੋ ਜਾਊਗਾ। ਕਿੰਨਿਆਂ ਕੁ ਪੜ੍ਹਿਆ?
ਕਿੰਨਾ ਪੜ੍ਹਿਆ ਕਾਕਾ, ਬੋਲ।
10ਵੀਂ ਆ, ਇਹ ਤੇ ਕਰਦਾ ਮੈਂ।
ਕਰਦਾ ਪਿਆ ਇਹ 10ਵੀਂ? ਚੱਲ ਠੀਕ ਆ। ਕਿੰਨੇ ਪੇਪਰ ਹੋਏ ਆ?
ਸੱਤ।
ਸੱਤ ਹੋ ਗਏ ਆ। ਕੀ ਲੱਗਦਾ ਵਾ, ਪਾਸ ਹੋ ਜਾਏਗਾ? ਪੜ੍ਹਿਆ ਹੈਗਾ ਕਿ ਨਹੀਂ? ਨਹੀਂ ਪੜ੍ਹਿਆ?
ਉੱਚੀ ਬੋਲ, ਡਰੀ ਕਾਹਲੀ ਜਾਂਦਾ ਵਾ? ਬਾਬੇ ਕੁਛ ਨਹੀਂ ਕਹਿੰਦੇ, ਉੱਚੀ ਬੋਲ।
ਪਾਸ ਹੁਣ
ਉੱਚੀ ਬੋਲ, ਹੁਣ ਤੇਰੀ ਆਵਾਜ਼ ਨਹੀਂ ਨਿਕਲਣ ਡਈ। ਪਹਿਲਾਂ ਪੜ੍ਹ ਲੈਂਦਾ।
ਐਲਮ ਉਲਮ ਤੁਸੀਂ ਦਓ ਕੋਈ ਹੁਣ।
ਐਲਮ ਉਲਮ ਅਸੀਂ ਨਹੀਂ ਵੰਡਦੇ ਭਰਾਵਾ, ਪੜ੍ਹਾਈ ਨਾਲ ਪਾਸ ਹੋਈਦਾ। ਚੱਲ ਕੋਈ ਗੱਲ ਨਹੀਂ ਆ।
ਹਾਂਜੀ ਬਾਬਾ।
ਉਹ ਇੱਕ ਦੇ ਦੇ ਇਹਨੂੰ ਪੁੜੀ ਬਣਾ ਕੇ ਮੰਤਰ ਵਾਲੀ।
ਦੇਨਾ ਬਾਬਾ ਜੀ।
ਆਹੋ।
ਚਾਹ ਪਾਣੀ ਮੈਂ ਤੁਹਾਡਾ ਕਰ ਦੇ।
ਚਾਹ ਪਾਣੀ, ਬਾਬੇ ਕਿਹੜਾ ਪੁਲਿਸ ਵਾਲੇ ਆ? ਚਾਹ ਪਾਣੀ ਦੇਣਾ ਇਹਨੂੰ।
ਇਹਨੂੰ ਪਾਣੀ ਚ ਘੋਲ ਕੇ ਤਿੰਨ ਟਾਈਮ ਪੀ ਲਈਂ।
ਠੀਕ ਹੈ।
ਠੀਕ ਹੈ ਨਾ? ਤੇ ਬਾਕੀ ਫਿਰ ਬਾਬਾ ਜੀ ਦੀ ਕਿਰਪਾ ਹੋ ਜਾਊਗੀ ਪੂਰੀ।
ਰੁਪਈਆ 1100 ਰੱਖ ਕੇ ਜਾ।
1100 ਨਹੀਂ ਆ, ਪਾਸ ਹੋਣ ਤੇ ਡੱਬਾ ਰੱਖ ਕੇ ਜਾਊਂਗਾ।
ਉਹ ਨਹੀਂ ਤਾਂ ਫੇਲ ਹੋ ਜਾਏਗਾ ਕੰਜਰਾ, 1100 ਰੱਖ ਜਾ।
1100 ਨਹੀਂ ਬਾਬਾ ਜੀ, 500 ਹੀ ਆ ਇਸ ਟਾਈਮ।
ਚੱਲ ਅਗਲੀ ਵਾਰੀ ਦੇ ਕੇ ਜਾਈਂ
ਉਹ ਵੀ ਘਰੋਂ ਚੱਕ ਲਿਆ ਬਾਪੂ ਦੀ ਜੇਬ ਚੋਂ।
ਚੱਲ ਜਿੱਥੇ 500 ਚੱਕਿਆ ਸੀ, 500 ਹੋਰ ਚੱਕ ਲੈ।
ਕੋਈ ਨਹੀਂ, ਅਗਲੀ ਵਾਰੀ।
ਚਲੋ ਫਿਰ ਜਾਓ, ਚਲੋ ਮੱਥਾ ਟੇਕੋ। ਚਲੋ, ਚਲੋ।
ਚਲੋ ਨਿਕਲੋ। ਇਹੋ ਜਿਹੇ ਜਾਅਲੀ ਬੰਦੇ ਨਾ ਫੜ ਕੇ ਲਿਆਇਆ ਕਰ।
ਬਾਬਾ ਜੀ, ਨੋਟ ਵੀ ਘਸਿਆ ਜਿਹਾ ਦੇ ਗਿਆ।
ਉਹ ਬੰਦਾ ਵੀ ਘਸਿਆ ਹੀ ਸੀਗਾ।
ਚਲੋ, ਜੋ ਆਇਆ ਹੋਈ ਸੀ ਪਾਓ।
ਜਾ, ਬਾਬੇ ਜੇਬ ਚ ਨਾ ਪਾ, ਸ਼ਾਮ ਨੂੰ ਦਾਰੂ ਦੂਰੂ ਦਾ ਇੰਤਜ਼ਾਮ ਕਰ ਭਰਾਵਾ।
ਕੋਈ ਗੱਲ ਨਹੀਂ ਬਾਬਾ।
ਅੱਗੇ ਬਾਬੇ ਚਾਰ ਦਿਨ ਦੇ ਸੋਫੀ ਆ।
ਚਲੋ ਯਾਰ, ਅੱਜ ਦਾ ਦਿਨ ਤਾਂ ਸਰ ਗਿਆ।
ਹਾਂ। ਚਲੋ। ਉਹ ਕੱਲ੍ਹ ਇੱਕ ਮਾਤਾ ਜੀ ਆਈ ਸੀ 40 ਤੋਂ, ਕਹਿੰਦਾ ਮਾਤਾ ਨੇ ਆਣਾ, ਉਹਦੀ ਕੁੜੀ ਬਾਹਰ ਜਾਣ ਵਾਲੀ।
ਆਉਣ ਲੱਗੀ, 2 ਘੰਟੇ ਨੂੰ ਆਣਾ, ਮੈਂ ਰੈਸਟ ਰੁਸਟ ਕਰ ਲਓ।
ਰੈਸਟ ਕਰਨ ਨੂੰ ਅਸੀਂ ਕਿਹੜਾ ਦੌੜ ਲਾਣਗੇ।
ਬਸ ਠੀਕ ਆ ਫਿਰ, ਮੈਂ ਤਾਂ ਲਾਵਾਂ, ਮੈਂ ਤਾਂ ਦੌੜ ਲਾ ਕੇ ਹੀ ਆਇਆ। ਚਲੋ। ਬਾਬਾ ਜੀ, ਸੰਗਤ ਆਉਣ ਵਾਲੀ ਆ, ਥੋੜਾ ਐਕਟਿਵ ਹੋ ਕੇ ਬਹਿ ਜਾਓ।
ਕੋਈ ਨਹੀਂ ਬਾਬਾ, ਟਾਈਮ ਹੀ ਆ।
ਬਾਬਾ ਤਾਂ ਐਂ ਲੱਗਦਾ ਜਿਵੇਂ ਨਸ਼ੇ ਤੋੜ ਲੱਗੀ ਹੁੰਦੀ ਹੈ।
ਚੱਲ ਭਰਾਵਾ, ਰੋਟੀਆਂ ਦੀ ਤੋੜ ਲੱਗੀ ਹੈ। ਬੁਲਾ ਬਾਬੇ ਨੂੰ ਛੇਤੀ ਕਰ।
ਓ ਸੰਗਤੇ, ਆ ਜਾ ਜਲਦੀ।
ਜੈ ਬਾਬੇ।
ਬੀਬੀ ਇੱਥੇ ਆਣ ਕੇ ਬਹਿ, ਚੜ੍ਹਦੇ ਨੂੰ ਮੂੰਹ ਕਰਕੇ।
ਹਾਂ ਬੀਬੀ, ਕੀ ਦੁੱਖ?
ਬਾਬਾ ਜੀ, ਕੁੜੀ ਨੂੰ ਬਾਹਰ ਭੇਜਣਾ। ਤੇ ਬਾਹਰ ਦੀ ਫਾਈਲ ਲੱਗੀ ਆ। ਅਜੇ ਕੋਈ ਦੱਸਦੇ ਨਹੀਂ ਆ ਵੀ, ਕਦੀ ਉਹ ਕਹਿ ਦਿੰਦੇ ਆ ਮਹੀਨੇ ਨੂੰ, ਕਦੀ 2 ਮਹੀਨੇ ਨੂੰ, ਕਦੀ 6 ਮਹੀਨੇ ਨੂੰ।
ਕਿੰਨੇ ਚਿਰ ਹੋਇਆ ਫਾਈਲ ਲਾਈ ਨੂੰ?
ਹੋ ਗਏ 2 ਕੁ ਮਹੀਨੇ।
2 ਕੁ ਮਹੀਨੇ। ਕਿੰਨੇ ਪੈਸੇ ਮੰਗਦੇ ਆ?
ਪੈਸੇ ਤੇ ਮੰਗਦੇ 25 ਕੁ ਲੱਖ ਰੁਪਈਆ।
ਲੱਖ ਰੁਪਈਆ।
ਬਾਬਿਆਂ ਨੇ ਕਦੇ ਇਕੱਠਾ ਦੇਖਿਆ ਹੀ ਨਹੀਂ ਨਾ।
ਫੇਰ ਕੀ ਹੁਣ ਭਰਤੇ ਆ ਪੈਸੇ ਤੁਸੀਂ ਕਿ ਨਹੀਂ ਅਜੇ?
ਪੈਸੇ ਅੱਧੇ ਤੇ ਦੇਤੇ ਆ।
ਅੱਛਾ।
ਅੱਧੇ ਹਜੇ ਦੇਣ ਵਾਲੇ ਆ।
ਬੰਦੇ ਤਗੜੇ ਹੀ ਆ।
ਕਹੋ ਫਿਰ ਇਹਨਾਂ ਨੂੰ 50,000 ਕਰ ਦੇਣ।
ਚੱਲ ਮਾਤਾ, ਹੱਲ ਤਾਂ ਹੋ ਜਾਊਗਾ, ਹਫ਼ਤੇ ਕੁ ਤੱਕ ਆ ਜਾਊਗਾ ਵੀਜ਼ਾ।
ਅੱਛਾ।
ਪਰ ਪੈਸੇ ਥੋੜਾ ਖਰਚਾ ਆ ਜਾਣਾ।
ਕਿੰਨੇ ਕੁ ਪੈਸੇ ਲੱਗਣਗੇ ਬਾਬਾ ਜੀ?
ਬੀਬੀ, ਪੈਸੇ ਦੇ ਵੈਸੇ ਮੋਹ ਮਾਇਆ ਆਪਾਂ ਨੂੰ ਪੈਸੇ ਦੀ ਕੋਈ ਨਹੀਂ ਹੈਗੀ। ਅਸੀਂ ਤਾਂ ਜਿੰਨੇ ਕੁ ਪੈਸੇ ਲੱਗਣੇ ਆ, ਉਹ ਬਸ ਜੋ ਵਿੱਚ ਸਮਾਨ ਲੱਗਣਾ ਉਹਦੇ ਹੀ ਪੈਸੇ ਲੈਣੇ ਆ।
ਠੀਕ।
ਅਸੀਂ ਆਪ ਤਾਂ ਆਪਣੇ ਜੋਗਾ ਕੁਛ ਨਹੀਂ ਲਈਦਾ। ਮੁੰਡਿਆ, ਜਦੋਂ ਆਪਾਂ ਬਹਿਣਾ ਸੀਗਾ ਨਾ ਭਗਤੀ ਤੇ, ਉਦਣ ਆ ਕੁੜੀ ਦਾ ਨਾਮ ਤੇ ਇਹਦੇ ਮੰਮੀ ਡੈਡੀ ਦਾ ਨਾਮ ਵੀ ਲਿਖ ਲਾ, ਠੀਕ ਆ? ਤੇ ਰੁਪਈਆ 21,000 ਇਹਨਾਂ ਕੋਲੋਂ ਲੈ ਲਈ ਤੇ ਜਿੰਨਾ ਜਿੰਨਾ ਸਮਾਨ ਚਾਹੀਦਾ ਹੁੰਦਾ ਉਹ ਸਮਾਨ ਲੈ ਆਈ, ਠੀਕ ਆ? ਬਾਕੀ ਜਦੋਂ ਕੁੜੀ ਦਾ ਵੀਜ਼ਾ ਆ ਜਾਊਗਾ, ਬਾਕੀ ਫੇਰ ਕਰ ਲਾ।
ਤੇ ਬਾਬਾ ਜੀ, 21,000 ਜ਼ਿਆਦਾ ਨਹੀਂ?
ਤਾਂ ਬੀਬੀ ਫਿਰ ਦੇਖੋ ਤਾਂ ਹੈ, ਕੁੜੀ ਨੇ ਜਾਣਾ ਵੀ ਤਾਂ ਆਸਟ੍ਰੇਲੀਆ।
ਇਹ ਦੁਬਈ ਭੇਜਣਾ ਦੱਸ ਦੋ, 2100 ਚ ਭੇਜ ਦਿੰਨੇ ਆ।
ਕਤਰ ਕੁਤਰ ਤਾਂ ਆਪਾਂ 1100 ਚ ਭੇਜ ਦਈਦਾ। ਬਾਕੀ ਤੁਸੀਂ ਦੇਖ ਲਓ।
ਜਾਣਾ ਤੇ ਇਹਨੇ ਉੱਥੇ ਹੀ ਬਾਹਰ।
ਬਸ ਫਿਰ ਬੀਬੀ ਪੈਸੇ ਤਾਂ ਲੱਗਣਗੇ।
ਚਲੋ ਫਿਰ ਮੇਰੇ ਕੋਲ ਥੋੜੇ ਪੈਸੇ ਆ।
ਚੱਲ ਜਿੰਨੇ ਹੈਗੇ ਬੀਬੀ ਜਮਾ ਤੇ ਕਰਾ।
ਚਲੋ ਕੋਈ ਨਹੀਂ, ਅੱਧੇ ਨਾਂ ਦੀ ਪੂਜਾ ਕਰ ਦਾਂਗੇ, ਅੱਧੇ ਨਾਂ ਜਦੋਂ ਬਾਕੀ ਜਮਾ ਕਰਾਓਗੇ ਫੇਰ ਕਰ ਦਾਂਗੇ। ਕੀ ਨਾਮ ਹੈ ਕੁੜੀ ਦਾ?
ਹਰਮਨ।
ਹਰਮਨ ਹੀ ਆ? ਅੱਗੇ ਕੁਛ ਨਹੀਂ, ਕੌਰ ਸਿੰਘ?
ਨਹੀਂ ਨਹੀਂ, ਨਾਂ ਤਾਂ ਕੌਰ ਆ, ਪਰ ਘਰ ਹਰਮਨ ਹੀ ਕਹਿੰਦੇ।
ਚਲੋ ਠੀਕ ਹੈ, ਕੋਈ ਨਹੀਂ, ਕਰ ਦਾਂਗੇ। ਲਿਖ ਲਈ ਮੁੰਡਿਆ ਨਾਂ ਇਹਦੇ।
ਜਾਓ, ਜਮਾ ਕਰਾ ਦਿਓ ਫਿਰ ਪੂੰਜੀ ਤੇ ਆਪਾਂ ਨਾਲ ਤੁਹਾਡਾ ਨਾਂ
ਹਾਂ, ਮੇਰੇ ਕੋਲ 10,000 ਰੁਪਈਆ।
ਜਾਓ ਫਿਰ।
ਬਾਕੀ ਮੈਂ ਬਾਅਦ ਚ ਫਿਰ ਦੇ ਕੇ ਜਾਊਂਗੀ।
ਬਾਬੇ ਹੱਥ ਨਹੀਂ ਨਾ ਲਾਉਂਦੇ ਮਾਇਆ ਨੂੰ, ਫਿਰ ਸਾਈਡ ਤੇ ਰੱਖਦੇ ਫਿਰ।
ਬਾਬੇ ਮੋਹ ਮਾਇਆ ਤੋਂ ਦੂਰ ਆ। ਬਾਬੇ ਨੇ ਇਹਨਾਂ ਦਾ ਚੇਲਾ ਰੱਖਿਆ ਬਸ।
ਤੇ ਆਹ ਨਜ਼ਰ ਤੁਸੀਂ ਪੁੜੀ ਲੈ ਜਾਓ ਇੱਕ, ਇਹ ਤਿੰਨ ਟਾਈਮ ਪਾਣੀ ਚ ਘੋਲ ਕੇ ਪੀ ਲਿਓ।
ਆ ਦੋਵਾਂ ਜਾਣਿਆਂ ਨੇ ਖੱਬੇ ਹੱਥ ਤੇ ਬੰਨ੍ਹਣਾ, ਠੀਕ ਆ?
ਠੀਕ। ਬਾਬਾ, ਧਾਗਾ ਤਾਂ ਮੈਨੂੰ ਬੰਨ੍ਹਤਾ ਹੈ।
ਹਾਂਜੀ।
ਤੇ ਇਹਨੂੰ ਝਾੜਾ ਵੀ ਕਰ ਦੋ, ਇਹ ਥੋੜਾ ਡਰਦੀ ਹੈ।
ਕੀ ਗੱਲ ਹੁੰਦੀ ਹੈ ਪੁੱਤ? ਡਰ ਕੇ ਚੱਲ ਚੀਜ਼ ਦਾ ਹੁੰਦਾ।
ਜੇ ਏਦਾਂ ਲੱਗਦਾ ਜਿੱਦਾਂ ਕੋਈ ਮੈਨੂੰ ਖਿੱਚਦਾ ਪਿਆ।
ਚਲ ਠੀਕ ਹੈ, ਇੱਧਰ ਵੇਖ, ਅੱਖਾਂ ਬੰਦ ਕਰ ਲਓ। ਚੱਲ ਬੇਟਾ, ਮੈਂ ਕਿਹਾ ਵੀ ਤੈਨੂੰ ਕਿਹਾ ਮੈਂ ਮੀਟ ਮੱਛੀ ਨਹੀਂ ਖਾਣਾ ਹੈਗਾ।
ਠੀਕ।
ਠੀਕ ਹੈ ਕਿ ਨਹੀਂ? ਠੀਕ। ਤੇ ਅਗਲੇ ਸ਼ੁੱਕਰਵਾਰ ਤੁਸੀਂ ਇੱਕ ਕਾਲਾ ਮੁਰਗਾ ਦੇ ਕੇ ਜਾਣਾ ਚੇਲੇ ਨੂੰ।
ਅਸੀਂ ਬਲੀ
ਪੂਜਾ ਦੇ ਵਿੱਚ ਲੱਗਣਾ।
ਠੀਕ, ਠੀਕ।
ਠੀਕ ਹੈ, ਪਰ ਦੇ ਕੇ ਸ਼ੁੱਕਰਵਾਰ ਹੀ ਜਾਣਾ ਤੁਸੀਂ।
ਠੀਕ ਹੈ, ਠੀਕ।
ਠੀਕ ਹੈ, ਚਲੋ ਹੁਣ।
ਚਲੋ ਠੀਕ ਹੈ ਬਾਬਾ ਜੀ।
ਜਿਹੜਾ ਘਰ ਧਿਆਨ ਰੱਖਣਾ ਵਾ।
ਠੀਕ ਹੈ।
ਘਰ ਵਾਲੇ ਨੇ ਵੀ ਕਹਿਣਾ ਦਾਰੂ ਦੂਰੂ ਨਾ ਪੀਵੇ।
ਠੀਕ, ਠੀਕ।
ਹਾਂ।
ਨਹੀਂ ਪੀਂਦੇ।
ਸਾਨੂੰ ਦੇ ਜਾਇਆ ਕਰੇ।
ਹਾਂ, ਨਾਲ ਮੁਰਗਾ ਤੇ ਹੋਣਾ ਹੀ ਸ਼ੁੱਕਰਵਾਰ।
ਹਾਂ, ਤੂੰ ਜ਼ਿਆਦਾ ਦੰਦ ਨਾ ਕੱਢਿਆ ਅਗਲਿਆ ਕਰੇ, ਅਗਲੇ ਨੇ ਕਹਿਣਾ ਚੇਲੇ ਕਿਤੇ ਇੱਦਾਂ ਹੀ ਰੱਖਿਆ ਬਾਬਾ।
ਬਾਬਾ ਜੀ।
ਹਾਂ।
ਅੱਜ ਕੋਈ ਗਾਹਕ ਨਹੀਂ ਆ ਰਿਹਾ।
ਉਹ ਗਾਹਕ ਯਾਰ, ਇੱਕ ਮੁੰਡਾ ਨਹੀਂ ਤੁੱਕੇ ਨਾਲ ਬਾਹਰ ਚਲ ਗਿਆ ਸੀ ਆਪਣੇ ਕੋਲ?
ਹਾਂਜੀ ਹਾਂਜੀ।
ਉਹਦੀ ਮੰਮੀ ਕਹਿੰਦਾ ਫੋਨ ਆਇਆ ਸੀ।
ਅੱਛਾ।
ਕਹਿੰਦੀ ਨੂੰਹ ਨੂੰ ਡਰ ਆਉਂਦਾ।
ਬੁਲਾ ਲਈਏ ਫਿਰ?
ਬੁਲਾ ਤਾਂ ਮੈਂ ਉਹਨੂੰ ਲਿਆ ਵਾ, ਪਰ ਪਿਛਲੀ ਵਾਰੀ ਅੱਗੇ ਉਹਨਾਂ ਨੂੰ ਪਤਾ 51,000 ਦੀ ਗੱਲ ਕਰਕੇ 11,000 ਦੇ ਕੇ ਗਈ ਸੀ।
ਕੋਈ ਗੱਲ ਨਹੀਂ ਫਿਰ।
ਐਤਕੀ ਫਿਰ ਉਹਨੂੰ ਪਹਿਲਾਂ ਹੀ 31 31,000 ਦੇ ਲਾਗੇ ਗਈ, ਪਰ ਕੋਈ ਮਾਮਲਾ ਸੀਰੀਅਸ ਨਾ ਹੋਵੇ, ਉਹ ਨਾ ਹੋਵੇ ਚੜੇਲਾਂ ਬਾਬਿਆਂ ਨੂੰ ਚਿੰਬੜੀਆਂ ਹੋਣ।
ਹਾਂ, ਬਾਬੇ ਸਾਹਿਬ ਬੜਾ ਡਰਦੇ ਆ।
ਹੋਰ ਕੀ, ਚੱਲ ਕੋਈ ਨਹੀਂ, ਤੂੰ ਫਿਰ ਵੀ ਬੁਲਾ ਲਿਆ, ਉਹਨਾਂ ਦੇ ਘਰੇ ਨਾ ਜਾਈਂ ਪਰ।
ਨਹੀਂ, ਮੈਂ ਫੋਨ ਕਰਦਾ।
ਫੋਨ ਕੀ ਕਰਨਾ, ਉਹ ਆਉਣ ਹੀ ਵਾਲੇ ਆ, ਟਾਈਮ ਦਿੱਤਾ ਹੋਇਆ। ਟਾਈਮ ਕਿੰਨਾ ਹੋ ਗਿਆ ਅੱਜ?
ਬਸ ਟਾਈਮ 11:10 ਹੋ ਗਿਆ।
ਅੱਛਾ, ਉਹ ਸਾਡੇ ਆਉਣ ਹੀ ਵਾਲੇ, ਦੇਖ ਬਾਹਰ ਦਰਵਾਜ਼ਾ ਜਿਹਾ ਖੜਕਿਆ।
ਉਹ ਆ ਹੀ ਗਏ ਆ। ਆ ਜਾਓ ਸੰਗਤੋ, ਆ ਜਾਓ, ਆ ਜਾਓ।
ਹਾਂ ਬੀਬਾ। ਚੇਲਿਆ।
ਹਾਂਜੀ ਬਾਬਾ ਜੀ।
ਚੱਕ ਮਾਇਆ। ਤੁਹਾਨੂੰ ਤਾਂ ਪਤਾ ਹੀ ਆ ਬਾਬੇ ਦਾ, ਮਾਇਆ ਨੂੰ ਹੱਥ ਨਹੀਂ ਲਾਉਂਦੇ, ਤੁਸੀਂ ਤਾਂ ਪਹਿਲਾਂ ਵੀ ਸਾਡੇ ਕੋਲ ਹੋ ਕੇ ਗਏ ਸੀ। ਕੀ ਹੁਣ ਬੀਬੀ?
ਬਾਬਾ ਜੀ, ਮੈਂ ਬੜਾ ਨਾਂ ਸੁਣਿਆ, ਮੈਂ ਕਿਹਾ ਚਲੋ ਅਸੀਂ ਵੀ ਜਾ ਕੇ ਆਉਂਦੇ ਹਾਂ।
ਚੱਲ ਉਹਦਾ ਬੀਬੀ ਤੈਨੂੰ ਪਤਾ ਅਸੀਂ ਪਹਿਲਾਂ ਜਿੱਥੇ ਤੇਰਾ ਮੁੰਡਾ ਵਾ, ਜਿਹੜਾ ਤੇਰਾ ਮੁੰਡਾ ਬਾਹਰ ਗਿਆ, ਉਹ ਸਾਨੂੰ ਪਤਾ ਹੀ ਆ।
ਬੀਬੀ ਲੱਗਦਾ ਭੁੱਲ ਗਈ ਬਾਬਿਆਂ ਨੂੰ, ਨਾਂ ਸੁਣਿਆ ਨਹੀਂ, ਆ ਗਈ ਆ ਪਹਿਲਾਂ ਵੀ।
ਤੁਹਾਡੇ ਵਰਗੇ ਭਗਤਾਂ ਨੇ ਤਾਂ ਸਾਡਾ ਨਾਂ ਬਣਾਇਆ।
ਹਾਂਜੀ।
ਹੋਰ ਕੀ। ਹੋਰ ਬੀਬਾ, ਨੂੰਹ ਆ ਤੇਰੀ?
ਹਾਂਜੀ ਹਾਂਜੀ, ਨੂੰਹ।
ਠੀਕ ਆ, ਠੀਕ ਆ, ਠੀਕ ਆ। ਕੀ ਹੋਇਆ, ਕੋਈ ਦੁੱਖ ਤਕਲੀਫ?
ਹਾਂਜੀ, ਮੈਨੂੰ ਨਾ ਰਾਤ ਨੂੰ ਡਰ ਲੱਗਦਾ।
ਡਰ ਲੱਗਦਾ ਰਾਤ ਨੂੰ। ਕੀ ਹੋਇਆ ਵਾ? ਕਿੰਨੇ ਕੁ ਦਿਨਾਂ ਤੋਂ ਲੱਗਣਾ ਚਾਲੂ ਹੋਇਆ?
ਥੋੜੇ ਕੁ ਦਿਨ ਹੀ ਹੋਏ ਆ ਹਜੇ।
ਅੱਛਾ।
ਤੇ ਸੌਂਦੀ ਆ ਤੇ ਡਰਦੀ ਆ ਬਹੁਤ।
ਚਲੋ ਠੀਕ। ਕਿੰਨੇ ਉਦਾਂ ਨੀਂਦ ਨਹੀਂ ਆਉਂਦੀ ਰਾਤ ਨੂੰ ਫਿਰ? ਚਲੋ ਠੀਕ ਹੈ, ਇਹ ਕਿੱਦਾਂ ਕਰਦਾ, ਮੈਂ ਝਾੜਾ ਕਰ ਦਿੰਦਾ ਇੱਕ ਵਾਰੀ, ਠੀਕ ਹੈ ਕਿ ਨਹੀਂ? ਤੇ ਇਹਨਾਂ ਨੂੰ ਧਾਗੇ ਦੇ ਦੇ ਤੇ ਪੁੜੀਆਂ ਬਣਾ ਕੇ ਦੇ ਦੇ। ਤੇ ਇਹ ਪੱਕਾ ਪਤਾ ਕਰਨਾ ਤੇ ਆਹ ਨਿੰਬੂ ਲੈ ਜਾਓ, ਇਹਨੂੰ ਘਰ ਦੇ ਦਰਵਾਜ਼ੇ 'ਚ ਰੱਖ ਦੇਣਾ ਰਾਤ ਨੂੰ 12 ਵਜੇ।
ਠੀਕ।
ਠੀਕ ਹੈ ਕਿ ਨਹੀਂ? ਤੇ ਸਵੇਰੇ ਸਵੇਰੇ ਦੇਖਣਾ ਪਰ ਇਹ ਨਿੰਬੂ ਨੂੰ, ਸਾਰੀ ਰਾਤ ਨਹੀਂ ਮਿਲਣਾ ਇਹਨੂੰ।
ਠੀਕ।
ਠੀਕ ਹੈ ਕਿ ਨਹੀਂ? ਉਹ ਨਾ ਹੋਵੇ ਤੁਸੀਂ ਬਾਅਦ ਚ ਰੱਖ ਕੇ ਫੇਰ ਝਾਤੀਆਂ ਮਾਰਦੇ ਹੋ। ਠੀਕ ਹੈ ਕਿ ਨਹੀਂ? ਵਧੀਆ ਨੀਂਦ ਆਊਗੀ ਕੁੜੀ ਨੂੰ, ਕੋਈ ਗੱਲ ਨਹੀਂ।
ਬੀਬੀ, ਆਹ ਤੈਨੂੰ ਅਸੀਂ ਕਾਲਾ ਨਿੰਬੂ ਦੇਣ ਲੱਗੇ ਆ। ਜੇ ਸਵੇਰ ਤੱਕ ਇਹ ਕੱਟਿਆ ਗਿਆ ਤੇ ਚਿੱਟਾ ਹੋ ਗਿਆ ਤੇ ਸਮਝੋ ਤੁਹਾਡੇ ਘਰੇ ਚੀਜ਼ ਹੈਗੀ ਆ। ਜੇ ਨਹੀਂ ਹੋਇਆ ਫਿਰ ਠੀਕ ਠਾਕ ਆ।
ਠੀਕ ਆ।
ਨਹੀਂ ਤਾਂ ਫਿਰ ਬਾਬੇ ਨਾਲ ਸੰਪਰਕ ਕਰ ਲਿਓ ਸਵੇਰੇ ਆਣ ਕੇ। ਹੁਣ ਤੁਸੀਂ ਜਾਓ ਤੇ ਤੁਹਾਨੂੰ ਆਹ ਪਰਚੀ ਲੈ ਜਾਓ, ਆ ਲਓ।
ਬਾਕੀ ਜਿੰਨਾ ਵੀ ਖਰਚਾ ਹੋਊਗਾ, ਜੇ ਤਾਂ ਚੀਜ਼ ਨਾ ਹੋਈ ਫਿਰ ਤਾਂ ਚਲੋ ਕੋਈ ਗੱਲ ਨਹੀਂ, ਜੇ ਚੀਜ਼ ਹੋਈ ਫਿਰ ਉਹਦਾ ਖਰਚਾ ਆਊਗਾ ਥੋੜਾ ਜਿਹਾ।
ਠੀਕ। ਕਿੰਨਾ ਕੁ ਖਰਚਾ ਬਾਬਾ ਜੀ ਹੋਊ?
ਉਹ ਤਾਂ ਚੀਜ਼ ਤੇ ਡਿਪੈਂਡ ਕਰਦਾ ਵੀ ਹੁਣ ਕਿੰਨੀਆਂ ਨੇ ਕਿੰਨੀਆਂ ਨਹੀਂ। ਠੀਕ ਹੈ ਕਿ ਨਹੀਂ?
ਠੀਕ।
ਬਾਕੀ ਚਲੋ ਕੋਈ ਗੱਲ ਨਹੀਂ, ਅਸ਼ੀਰਵਾਦ ਤੁਹਾਡੇ ਨਾਲ। ਠੀਕ ਹੈ ਕਿ ਨਹੀਂ?
ਠੀਕ।
ਹਾਂ, ਕੋਈ ਨਹੀਂ, ਘਰੇ ਜਾਓ, ਪਹੁੰਚੋ ਤੇ ਦੇਖ ਕੇ ਤੇ ਫਿਰ ਸਵੇਰੇ ਸਵੇਰੇ ਟਾਈਮ ਨਾਲ ਆ ਕੇ ਦੱਸਿਓ, ਕਿਉਂਕਿ ਬਾਬਿਆਂ ਨੇ ਫਿਰ ਕੱਲ੍ਹ ਤੋਂ ਭਗਤੀ ਤੇ ਵੀ ਬਹਿ ਜਾਣਾ।
ਠੀਕ। ਠੀਕ ਆ।
ਜੇ ਤੂੰ ਐਤਕੀ ਇਹਨਾਂ ਕੋਲੋਂ ਘੱਟ ਪੈਸੇ ਲਿੱਤੇ ਨਾ, ਤੇ ਮੈਂ ਚੇਲਾ ਹੀ ਨਵਾਂ ਰੱਖ ਲੈਣਾ।
ਨਹੀਂ ਨਹੀਂ ਬਾਬਾ ਜੀ, ਇਦਾਂ ਨਹੀਂ ਕਰਨਾ। ਐਤਕੀ ਆਪਾਂ ਇਹਨਾਂ ਕੋਲ 41,000 ਰੁਪਏ ਲਵਾਂਗੇ।
ਉਹ ਭਰਾਵਾ, ਮੇਰੀ ਤੇ ਅੱਗੇ ਕਿਸ਼ਤ ਆਈ ਪਈ ਆ ਬੁਲਟ ਦੀ।
ਚੱਲ 51 ਲੈ ਲਾਂਗੇ ਫਿਰ।
ਹਾਂ ਭਰਾਵਾ, ਪੈਸੇ ਦੇਣੇ ਉਹਨਾਂ ਨੂੰ। ਤੇ ਐਤਕੀ ਪਤਾ ਉਹ ਬਲੌਗ ਬੜੇ ਬਣਦੇ ਪਏ ਆ।
ਕੋਈ ਗੱਲ ਨਹੀਂ ਬਾਬਾ ਜੀ।
ਆਈਫੋਨ 16 ਪ੍ਰੋ ਲੈਣਾ।
ਹੱਲ ਆਪਣੇ ਕੋਲ ਹੈਗਾ, ਕੱਟੇ ਨਿੰਬੂ ਆਪਣੇ ਕੋਲ ਪਏ ਆ। ਇਹਨਾਂ ਨੇ ਮਗਰ ਮਗਰ ਜਾ ਕੇ ਆਪਾਂ ਐਂ ਕਰਕੇ ਰੱਖ ਦੇਣੇ ਨਿੰਬੂ।
ਚੱਲ ਠੀਕ। ਯਾਰ ਬਾਬਿਆਂ ਕੋਲ ਨਾ ਇੱਕ ਫੋਨ ਹੁਣ ਟੁੱਟ ਗਿਆ।
ਅੱਛਾ ਬਾਬਾ ਜੀ।
ਐਤਕੀ ਫਿਰ ਆਈਫੋਨ ਤੇ ਪੈਸੇ ਇਹਨਾਂ ਕੋਲੋਂ ਲੈ ਲਈ।
ਫਿਰ ਹੋਰ ਵਧਾ ਦਿਓ ਥੋੜੇ।
ਲੱਖ ਕੁ ਰੁਪਈਆ ਲੈ ਲਾਂਗੇ।
ਉਹਨੂੰ ਕਹਾਂ ਜੇ ਤਾਂ ਹੋਈ ਜਨਾਨੀ।
ਪਹੁੰਚ ਜੀ 12 ਵਜੇ ਆਉਣਾ ਵੇ, ਪੈਗ ਲਾ ਕੇ ਸੁੱਤਾ ਰਵੇ ਰਾਤ ਨੂੰ।
ਨਹੀਂ ਨਹੀਂ ਬਾਬਾ ਜੀ, ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ। ਮੈਂ ਉੱਠ ਜਾਊਂਗਾ ਸਵੇਰੇ 7 ਵਜੇ।
ਚੱਲ ਸਵੇਰੇ 7 ਵਜੇ ਕੀ ਕਰਨ ਜਾਣਾ ਉੱਥੇ ਘਾਹ ਵੱਢਣ? 12 ਵਜੇ ਤੇ ਬੀਬੀ ਨੇ ਨਿੰਬੂ ਰੱਖਣਾ।
ਫੇਰ ਬਾਬਾ ਜੀ ਕਿੰਨੇ ਵਜੇ ਆਵਾਂ?
ਬਸ 12:15 ਵਜੇ ਉੱਥੇ ਚਾਹੀਦਾ ਤੇ ਮੈਨੂੰ ਉਹਨਾਂ ਦੇ ਘਰ ਦੇ ਬਾਹਰ।
ਤੇ 7 ਵਜੇ ਉੱਠ, ਜਲਦੀ ਉੱਠ ਜਾਊਂਗਾ ਫਿਰ।
ਬਸ ਨਿੰਬੂ ਉੱਥੇ ਆ ਰੱਖ ਕੇ ਆਣਾ, ਜੇ ਨਾ ਰੱਖਿਆ ਗਿਆ ਤੇ ਫਿਰ 1 ਰੁਪਈਆ ਨਹੀਂ ਮਿਲਣਾ।
ਨਹੀਂ ਬਾਬਾ, ਟੈਨਸ਼ਨ ਲਓ, ਮੈਂ ਮਗਰ ਹੀ ਜਾਣਾ ਉਹਨਾਂ ਦੇ।
ਜਾ ਨਿਕਲ ਬੈ। ਆਲਸੀ ਜਿਹਾ ਪਤਾ ਨਹੀਂ ਮੈਂ ਭਰਤੀ ਕੀਤਾ ਆ, ਪਤਾ ਨਹੀਂ ਕਦੋਂ ਇਹਨੇ ਸੁਧਰਨਾ। ਰੁਪਈਏ ਪੂਰੇ ਗਿਣ ਕੇ ਰੱਖਦਾ ਜੀ।
ਡੰਡੇ ਵਾਲੇ ਬਾਬੇ ਦੀ, ਡੰਡੇ ਵਾਲੇ ਬਾਬੇ ਦੀ, ਡੰਡੇ ਵਾਲੇ ਬਾਬੇ ਦੀ, ਡੰਡੇ ਵਾਲੇ ਬਾਬੇ ਦੀ।
ਜੈ। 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 ਜੈ।
ਆਓ ਸੰਗਤੋ, ਆਓ ਆਓ।
ਤੁਸੀਂ ਭਗਤੋ ਬਿਨਾਂ ਪੁੱਛੇ ਕਿੱਧਰ ਆ ਗਏ ਅੱਜ?
ਬਾਬਾ ਜੀ, ਇਹ ਦੇਖੋ ਕੀ ਬਣਿਆ, ਦੇਖੋ ਤੁਸੀਂ, ਦੇਖੋ ਨਿੰਬੂ ਆਪਣੇ ਆਪ ਕੱਟ ਹੋ ਗਏ ਬਾਬਾ ਜੀ।
ਸੱਚ ਚੇਲਿਆ, ਬਾਬੇ ਨੇ ਸੱਚ ਕਿਹਾ ਸੀਗਾ ਨਾ।
ਹਾਂ, ਦੇਖੋ ਬਾਬਾ ਜੀ, ਦੇਖੋ।
ਹਾਂਜੀ ਬਾਬਾ ਜੀ, ਤੁਸੀਂ ਕਿਹੜੇ ਝੂਠ ਕਹਿੰਦੇ ਨਹੀਂ।
ਮੈਂ
ਬਾਬਾ ਜੀ, ਮੈਂ 10ਵੀਂ ਚ ਪਾਸ ਹੋ ਗਿਆ।
ਕਾਕਾ, ਇੱਧਰ ਆ ਜਾ ਤੂੰ ਇੱਧਰ।
ਮਾਮਾ ਰਿਜ਼ਲਟ ਤਾਂ ਕੱਲ ਆਣਾ, ਕਿਹੜਾ ਰਿਜ਼ਲਟ ਦੇਖ ਆਇਆ ਤੂੰ?
ਬਾਬਾ ਜੀ, ਦੱਸ ਦੀ ਹੈ।
ਇੱਥੇ ਬਹਿ ਬਾਬਿਆਂ ਦੇ ਨੇੜੇ ਹੋ ਕੇ, ਜਿਹੜਾ ਤੈਨੂੰ ਇੰਨਾ ਵਿਸ਼ਵਾਸ ਆ ਸਾਡੇ ਤੇ।
ਤੁਹਾਨੂੰ ਤਾਂ ਮੈਂ ਪਹਿਲਾਂ ਕਿਹਾ ਸੀਗਾ ਜੀ, ਦੇਖ ਲਓ ਹੁਣ ਤੁਹਾਡੇ ਸਾਹਮਣੇ ਆਇਆ ਜੋ ਹੈਗਾ।
ਬਾਬਾ ਜੀ, ਰਾਤ ਰੱਖਿਆ ਸੀ ਕਾਲਾ ਨਿੰਬੂ ਸੀਗਾ ਤੇ ਆਪ ਪਤਾ ਨਹੀਂ ਕਿੱਦਾਂ ਦਾ ਹੋ ਗਿਆ, ਦੇਖੋ ਕੱਟ ਕੇ ਹੋ ਗਿਆ, ਆਪਣੇ ਆਪ ਕੱਟ ਹੋ ਗਿਆ।
ਤੁਹਾਨੂੰ ਤਾਂ ਪਹਿਲਾਂ ਕਿਹਾ ਸੀਗਾ, ਹੁਣ ਉਹੀ ਪੂਜਾ ਕਰਨੀ ਪੈਣੀ ਹੈ, ਤਾਂ ਹੀ ਹੱਲ ਹੋਣਾ ਕੋਈ।
ਫੇਰ ਬਾਬਾ ਜੀ ਕਿੰਨਾ ਖਰਚਾ ਆ ਜਾਣਾ ਪੂਜਾ ਦਾ?
ਦੱਸ ਬਈ ਮੁੰਡਿਆ, ਤੈਨੂੰ ਸਾਰੀ ਪਰਚੀ ਬਣਾ ਕੇ ਦਿੱਤੀ ਹੋਈ ਹੈ।
ਪਰਚੀ ਬੀਬੀ 51,000 ਆ ਹੀ ਜਾਣਾ ਤੁਹਾਡਾ।
ਬਾਬਾ ਜੀ, ਨਾ ਜੇ ਇੰਨੇ ਪੈਸਾ ਕੋਲ ਹੋਇਆ ਤੇ ਜੇ ਮੁੰਡਾ ਤੇ ਹੁਣ ਬਾਹਰ ਗਿਆ ਜੇ ਤੇ ਖਰਚਾ ਵਰਚਾ ਜੇ ਹੱਥ ਟੈਟ ਹੋਇਆ ਥੋੜਾ ਜਿਹਾ।
ਬੀਬੀ, ਬਲੀਆਂ ਦੇਣੀਆਂ ਪੈਣੀਆਂ 10 ਬੱਕਰਿਆਂ ਦੀਆਂ ਘੱਟੋ ਘੱਟ, ਤੇ ਹੋਰ ਵੀ ਬਹੁਤ ਕੁਝ ਕਰਨਾ ਪੈਂਦਾ, ਤੇ ਪੇਮੈਂਟ ਤਾਂ ਲੱਗਣੀ ਹੈ ਫਿਰ।
ਹੂੰ। ਬਾਬਾ ਜੀ, ਇਹਦੇ ਤੋਂ ਬਿਨਾਂ ਨਹੀਂ ਹੱਲ ਹੋ ਸਕਦਾ?
ਹੁਣ ਤੁਹਾਨੂੰ ਪਤਾ ਬਾਬਿਆਂ ਨੇ ਕਿਹੜਾ ਪੈਸੇ ਜੇਬ 'ਚ ਕਦੀ ਰੱਖੇ ਆ ਜਿਹੜੇ ਹੁਣ ਰੱਖਣੇ ਆ।
ਨਹੀਂ, ਹੁਣ ਇਹ ਥੋੜਾ ਘੱਟ ਪੈਸਾ ਨਾਲ ਨਹੀਂ ਹੱਲ ਹੋ ਸਕਦਾ?
ਨਹੀਂ ਬੀਬੀ, ਫੇਰ ਕਸਰ ਰਹਿ ਜਾਣੀ ਫੇਰ ਥੋੜੀ, ਫਿਰ ਲੱਤਾਂ ਦੀਆਂ ਅੰਗੂਠੇ ਖਿੱਚਣ ਲੱਗ ਜਾਣੇ ਉਹਨੇ।
ਦੇਖ ਲਾ ਤੂੰ ਬਾਕੀ। ਚੱਲ ਬੀਬੀ ਤੂੰ ਸਾਡੇ ਨਾਲ ਚੱਲ।
ਚਲੋ ਤੁਸੀਂ ਕੋਈ ਨਹੀਂ ਬਾਬਾ ਜੀ, ਕਰੋ ਫਿਰ ਵੇਖਾਂਗੇ।
ਪਹਿਲਾਂ ਤਾਂ ਮਿਲ ਜੋੜਾ ਤੁਹਾਡੇ ਨਾਲ, ਚਲੋ ਪਹਿਲਾਂ ਵੀ ਇਹਨਾਂ ਦਾ ਮੁੰਡਾ ਬਾਹਰ ਗਿਆ।
ਚਲੋ ਚਲੋ
ਤੁਸੀਂ ਦੱਸੋ ਵੀ ਕਿੰਨੇ ਕੁ ਹਜੇ ਤੁਹਾਡੇ ਕੋਲ ਹੈਗੇ, ਬਾਕੀ ਚਲੋ ਫੇਰ ਕਰ ਲਾਂਗੇ ਬਾਬਿਆਂ ਨਾਲ, ਇੰਨਾ ਕੁ ਤੁਹਾਡੇ ਨਾਲ ਕਰ ਲਾਂਗੇ।
ਬਾਬਾ ਜੀ, ਅਜੇ ਤਾਂ ਮੇਰੇ ਕੋਲ 30-31 ਹਜ਼ਾਰ ਹੋਊਗਾ, ਜ਼ਿਆਦਾ ਨਹੀਂ ਹੈਗਾ।
ਚੱਲ ਇੰਨਾ ਕੁ ਫਿਰ ਚੱਲ ਚੱਲਿਆ ਫੜ ਲਈ ਤੂੰ, ਜਾਂ ਤੁਹਾਡਾ ਹੱਲ ਹੋ 2 ਕੁ ਦਿਨਾਂ ਦੇ ਵਿੱਚ ਤੁਹਾਡਾ ਹੱਲ ਹੋ ਜਾਊਗਾ ਸਾਰਾ।
ਚਲੋ, ਬਾਕੀ ਯਾਰ ਬਾਅਦ ਚ ਦੇ ਦਿਓ, ਇਹ ਬਾਬੇ ਪੱਲੇ ਲਾ ਦੇਣਗੇ।
ਬਾਬਾ ਜੀ ਘਰ ਐ ਵਧੀਆ ਕਰਦੇ ਹੁਣ, ਫੇਰ ਉਹੀ ਕੰਮ ਨਾ ਹੋਵੇ ਅੱਗੇ ਵਾਂਗੂ
ਨਹੀਂ ਨਹੀਂ, ਕੋਈ
ਨਹੀਂ ਨਹੀਂ,
ਪੈਸੇ ਵੀ ਲਾ ਕੇ ਗਏ ਅਸੀਂ।
ਕੰਮ ਨਹੀਂ ਹੁੰਦਾ, ਕੋਈ ਕੰਮ ਨਹੀਂ ਹੁੰਦਾ। ਹਜੇ ਕੀ ਪੈਸੇ ਹੀ ਆਪਾਂ ਕਾਹਦੇ ਲੈਣੇ, ਆਪਾਂ ਕਿਹੜਾ ਆਪ ਖਾਣੇ।
ਬਾਬੇ ਤੇ ਵਿਸ਼ਵਾਸ ਰੱਖੋ ਤੁਸੀਂ।
ਅੱਗੇ ਵੀ ਤਾਂ ਤੁਹਾਡਾ ਦੇਖ ਲਓ ਤੁਹਾਡੇ ਸਾਹਮਣੇ।
ਵਿਸ਼ਵਾਸ ਰੱਖ ਕੇ ਆਏ ਅੱਗੇ ਵੀ, ਚਲੋ ਮੁੰਡਾ ਇਹਨਾਂ ਨੇ ਤੋਰਿਆ ਸੀ, ਵਿਸ਼ਵਾਸ ਰੱਖਿਆ ਇਹਨਾਂ ਤੇ।
ਨਹੀਂ ਨਹੀਂ ਨਹੀਂ, ਵਿਸ਼ਵਾਸ ਰੱਖੋ, ਪੇਮੈਂਟ ਦਿਓ ਤਾਂ ਤੁਸੀਂ। ਚਲੋ ਬਾਕੀ ਅਸੀਂ ਕਰਦੇ ਹਾਂ ਤੁਹਾਡਾ ਕੰਮ।
ਚਲੋ ਬਾਕੀ ਆ ਗੁੜੀਆ ਨੂੰ ਨਾ ਧਾਗਾ ਬੰਨ ਦਿਓ ਤੁਸੀਂ ਕਾਲਾ,
ਹਾਂਜੀ
ਠੀਕ
ਠੀਕ ਹੈ ਕਿ ਨਹੀਂ? ਇਹਦੇ ਨਾਲ ਇਹ ਆ ਵੀ ਥੋੜਾ ਜਿਹਾ ਵਿਚਾਰ ਆਊਗਾ ਉਹਨਾਂ ਦਿਨ, 2-3 ਦਿਨ।
ਯਾਰ
ਠੀਕ ਹੈ, ਠੀਕ ਹੈ।
ਹਾਂ ਮੁੰਡਿਆ ਤੂੰ ਦੱਸ, ਹੋ ਗਿਆ ਪਾਸ? ਚੱਲ ਠੀਕ ਆ ਫਿਰ। ਆ ਦੇਖੋ ਆ ਮੁੰਡਾ, ਇਹ ਵੀ ਮੁੰਡਾ 10ਵੀਂ ਚ ਪਾਸ ਹੋ ਗਿਆ ਵਾ।
ਉੱਚੀ ਬੋਲਿਆ ਕਰ ਕਾਕਾ।
ਲਓ ਬਾਬਾ ਜੀ।
ਚਲੋ ਠੀਕ ਆ ਫਿਰ, ਕੋਈ ਨਹੀਂ, ਕਰੋ ਅਗਲੇ ਸਾਲ ਦੀਆਂ
ਚਲੋ ਬੀਬੀ ਤੁਸੀਂ ਜਾਓ ਫਿਰ।
ਚਲੋ ਠੀਕ ਹੈ ਬਾਬਾ ਜੀ, ਚਲੋ ਫਿਰ।
ਤਿਆਰੀਆਂ ਹੈ।
ਠੀਕ ਆ ਜੀ, ਜਾਓ ਜਾਓ।
ਚੰਗਾ ਬਾਬਾ ਜੀ।
ਬਾਕੀ ਮੈਨੂੰ ਲੱਗਦਾ ਮੁੰਡੇ ਦਾ ਰਿਜ਼ਲਟ ਕੱਲ ਆਉਣਾ। ਬਾਕੀ
ਤੂੰ ਪਹਿਲਾਂ ਹੀ ਆ ਗਿਆ ਕਾਕਾ,
ਉਹ ਅੱਜ ਹੀ ਆਇਆ ਬਾਬਾ ਜੀ, ਸਵੇਰੇ ਆਇਆ।
ਮੈਨੂੰ ਵਿਸ਼ਵਾਸ ਹੀ ਲੱਗਦਾ ਇੰਨਾ ਹੋ ਗਿਆ ਬਾਬਿਆਂ ਤੇ ਵੀ ਅੱਜ ਹੀ ਆ ਗਿਆ।
ਏਦਾਂ ਹੀ ਰੱਖਣਾ, ਹੋਰ ਸੰਗਤ ਲੈ ਕੇ ਆਇਆ ਕਰੋ, ਠੀਕ ਹੈ ਨਾ?
ਠੀਕ ਹੈ।
ਚਲੋ ਫਿਰ ਜਾਓ, ਐਸ਼ ਕਰੋ।
ਡੰਡੇ ਵਾਲੇ ਬਾਬੇ ਦੀ।
ਜੈ ਬਾਬਾ ਜੀ। ਬਣ ਗਈ ਦਿਹਾੜੀ ਮੋਟੀ।
ਉਹ ਬਣ ਤਾਂ ਗਈ ਮੋਟੀ, ਕਿ ਸੱਚੀ ਚੀਜ਼ ਨਾ ਹੋਵੇ ਇਹਨਾਂ ਦੇ ਘਰੇ, ਬਾਅਦ ਚ ਆਪਾਂ ਨੂੰ ਚਿੰਬੜੀ ਹੋਵੇ।
ਨਹੀਂ, ਆਪਾਂ ਜੁਮਲਾ ਤਾਂ ਜਾਣਾ ਨਹੀਂ ਗਿਆ, ਠੀਕ ਹੀ ਹੈ, ਕੁਛ ਹੈ ਨਹੀਂ ਕਸਰ।
ਤੂੰ ਗਿਆ ਇਹਨਾਂ ਦੇ ਘਰੇ ਫੇਰ?
ਮੈਨੂੰ ਉੱਦਾਂ ਹੀ ਡਰਦੇ ਲੱਗਦੇ ਆ।
ਚੱਲ ਕੋਈ ਗੱਲ ਨਹੀਂ ਫਿਰ।
ਕੋਈ ਗੱਲ ਨਹੀਂ, ਫਿਰ ਆਪਾਂ ਦੇਖ ਲੈਂਦੇ ਆ,
ਚੱਲ ਮੈਂ ਇੱਕ ਦੋ ਦਿਨ ਹੀ ਲੱਗਦਾ ਇੱਥੇ ਆਪਾਂ ਹੁਣ ਰਹਿਣਾ, ਕਿਉਂਕਿ ਸਾਰਿਆਂ ਨੂੰ ਆਪਣਾ ਹੋ ਗਈ ਹੋਈ ਪਤਾ ਲੱਗ ਜਾਣਾ ਕੱਲ ਨੂੰ ਇਹਨਾਂ ਨੂੰ। ਤੇ ਆਪਾਂ ਏਦਾਂ ਕਰ, ਤੂੰ ਸਮਾਨ ਸਮੂਨ ਚੱਕ ਆਪਣਾ, ਤੇ ਕੱਲ ਤੱਕ ਆਪਾਂ ਨਿਕਲ ਜਾਈਏ ਇੱਥੋਂ ਦੀ।
ਆਪਾਂ ਨਿਕਲ
ਜੇ ਇਹਨਾਂ ਨੂੰ ਪਤਾ ਲੱਗ ਗਿਆ ਤੇ ਇਹਨਾਂ ਨੇ ਆਪਾਂ ਨੂੰ ਕੁੱਟਣਾ ਬਹੁਤ ਹੀ।
ਬਸ ਬਸ। ਡੱਬਾ ਬਰਫੀ ਦਾ ਲੈ ਕੇ ਗਿਆ ਮੁੰਡਾ।
ਕੋਈ ਨਹੀਂ ਕੋਈ ਨਹੀਂ, ਮੋੜਿਆ ਵਾਪਸ ਤੈਨੂੰ ਪੈਸੇ ਲੈ ਕੇ ਉੱਥੋਂ ਮੁਰਗਾ ਲੈ ਆਇਆ, ਡੱਬਾ ਮੋੜਿਆ।
ਚਲੋ ਕੋਈ ਗੱਲ ਨਹੀਂ, ਮੈਂ ਜਾਂਦਾ।
ਹਾਂ, ਬਰਫੀ ਬਾਬੇ ਨਹੀਂ ਖਾਂਦੇ।
ਤੁਸੀਂ ਪੈਸੇ ਇਸ ਤਰ੍ਹਾਂ ਦਿੱਤੇ ਬਾਬਾ ਨੂੰ?
ਹਾਂਜੀ, ਅਸੀਂ ਵੀ ਨਾ ਆਏ ਸੀਗੇ, ਸਾਡੇ ਘਰੇ ਨਾ ਚੋਰ ਆਂਦਾ ਸੀ, ਫੋਟੋਸ ਤੇ ਦੇਖਿਆ, ਕੈਮਰੇ 'ਤੇ ਫੋਟੋ ਕਢਾਈ ਨਾ, ਚਲੋ ਦੇਖਿਆ ਉਹਦੇ ਵਿੱਚ ਕਿ ਕੈਮਰੇ 'ਤੇ ਪਤਾ ਲੱਗਿਆ ਵੀ ਚੋਰ ਆਂਦਾ ਸੀਗਾ।
ਅੱਛਾ
ਕੋਈ ਸਾਇਆ ਸੋਇਆ ਨਹੀਂ ਸੀ ਸਾਡੇ ਘਰੇ।
ਅੱਛਾ, ਤੇ ਸਾਨੂੰ
ਬਾਬੇ ਨੇ ਸਾਨੂੰ ਝੂਠ ਬੋਲ ਕੇ ਸਾਡੇ ਤੋਂ 31,000 ਰੁਪਏ ਲੈ ਲਿਆ, ਹਲੇ 20,000 ਰੁਪਏ ਹੋਰ ਭਾਲਦੇ ਸੀ।
ਅੱਛਾ, ਸਾਡੇ ਕੋਲ 5000 ਰੁਪਏ ਲੈ ਲਿਆ, ਆਂਦੇ ਕੁੜੀ ਨੂੰ ਬਾਹਰ ਭੇਜਣਾ ਆਸਟ੍ਰੇਲੀਆ ਘੱਲਣਾ।
ਹਾਂਜੀ, ਅਸੀਂ ਕਿੰਨੇ ਦਿਨਾਂ ਤੋਂ ਗੇੜੇ ਕੱਢਦੇ ਆ, ਘਰੇ ਹੀ ਨਹੀਂ ਹੁੰਦੇ ਸੀਗੇ। ਅੱਜ ਬਾਹਰ ਸਾਈਕਲ ਖੜਾ, ਅੱਜ ਅੰਦਰ ਹੋਣੇ ਆ।
ਸਾਨੂੰ ਵੀ ਦੋ ਦੋ ਦਿਨ ਚੱਕਰ ਹੋ ਗਏ ਸਾਨੂੰ ਆਉਂਦੇ ਨੇ।
ਸਾਡੇ ਦੇਖੀ ਹੁਣ ਜੁੱਤੀਆਂ ਬਣੀਆਂ, ਮੁੰਡੇ ਨੇ ਬਾਹਰੋਂ ਜੁੱਤੀਆਂ ਮਾਰਨੀਆਂ, ਕਹਿਣਾ ਕਿਹੜੇ ਕੰਮਾਂ 'ਚ ਪੈ ਗਏ ਆ।
ਤੇ ਕੁੜੀ ਤੇ ਇੱਥੇ ਹੀ ਆ, ਕਹਿੰਦਾ ਮੈਂ ਅੱਜ ਭੇਜ ਦੇਣਾ, ਕੱਲ ਭੇਜ ਦੇਣਾ। ਉਹ ਅਜੇ ਤੱਕ ਬਾਬੇ ਦਾ ਹੁਣ ਪਤਾ ਹੀ ਨਹੀਂ
ਕਿੰਨੇ ਚੱਕਰ ਲਾ ਤੇ ਬਾਬਾ ਮਿਲਦਾ ਹੀ ਨਹੀਂ, ਅੱਜ ਵੀ ਆਏ ਆ।
ਅਸੀਂ ਵੀ ਸਾਈਕਲ ਲੱਗਾ ਦੇਖ ਕੇ ਆ ਗਏ ਆ ਵੀ ਇਹ ਦਰਵਾਜ਼ਾ ਖੁੱਲਾ ਥੋੜਾ ਜਿਹਾ।
ਜਾਂਦੇ ਜਾਂਦੇ
ਮੈਨੂੰ ਕਹਿੰਦੀ ਮੰਮੀ ਲੱਗਦਾ ਵੀ ਘਰੇ ਹੀ ਆ।
ਚਲੋ ਹਾਂ, ਦੇਖ ਲੈਨੇ ਆ।
ਸਾਰੇ ਜਣੇ ਮਿਲ ਕੇ ਦੇਖਦੇ ਆ। ਚਲੋ
ਚਲੋ ਦੇਖ ਲੈਨੇ ਆ, ਪੁੱਛ ਲੈਨੇ ਆ। ਆ ਦੇਖੋ ਬਾਬਾ ਅੰਦਰ ਹੀ ਆ, ਫੜ ਲਓ ਇਹਨੂੰ।
ਆ ਪੈਸੇ ਸਾਂਭ ਜਲਦੀ।
ਬਾਬਾ ਜੀ ਆ ਗਈ, ਆ ਗਈ, ਭੱਜੋ।
ਸੰਗਤ ਆਉਣ ਵਾਲੀ।
ਜਾਣਾ ਨਹੀਂ ਤਾਂ ਬਾਬਾ ਗੱਲ ਸੁਣ ਕੇ ਜਾ, ਸੁਣ ਕੇ ਜਾ, ਹੁਣ ਗੱਲ ਸੁਣ ਕੇ ਜਾ। ਤੁਹਾਡੇ ਬੱਚੇ ਦਾ ਬੜੀਆਂ ਬੱਚੇ ਕੁੜੀ ਸੋਇਆ ਬਾਬਿਆਂ ਨੂੰ ਦੇਖ ਪੈਸੇ ਸਾਡੇ ਜਿੱਦਾਂ ਦੇ ਰੱਖੀ।
ਬਾਬਾ ਜੀ ਆ ਵੀ ਗਿਆ।
ਬਾਹਰ ਨਿਕਲੋ ਜਰਾ, ਮੈਨੂੰ ਸਾਹਮਣੇ ਲੱਗਾ ਪਤਾ ਲੱਗੇਗਾ।
ਆ ਮਾਮੀ ਆ, ਬਾਬੇ ਨੂੰ ਮਾਰ ਪੈਸੇ।
ਇੱਕ ਮਿੰਟ, ਮੈਂ ਸਾਰੇ ਪੈਸੇ ਦਊਂਗਾ।